ਆਪਣੇ ਸਫਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ ਭੈਣਾ ਭਰਾਵਾਂ ਬਜ਼ੁਰਗਾਂ ਮਤਾਵਾਂ ਬੱਚਿਆਂ ਨੂੰ ਸਤਿ ਸ੍ਰੀ ਅਕਾਲ ਇਸ ਵੇਲੇ ਆਪਾਂ ਬਰੇਦਾ ਦੇ ਵਿੱਚ ਖੜੇ ਆਂ 사우ਦੀ ਅਰਬ ਦਾ ਇੱਕ ਵੱਡਾ ਸ਼ਹਿਰ ਆ ਹੇਲ ਤੋਂ ਰਿਆਦ ਨੂੰ ਜਾਂਦੇ ਰਾਹ ਤੇ ਕੱਲ ਮੇਰੇ ਖਿਆਲ ਚ 890 ਕਿਲੋਮੀਟਰ ਬਾਟ ਕੱਢ ਗਿਆ ਆਪਾਂ ਇੱਥੇ ਪਹੁੰਚੇ ਸੀਗੇ ਮਿਲਦੇ ਆਂ ਆਪਾਂ ਅੱਜ ਦੇ ਸਫਰ ਅੱਜ ਦੀ ਵੀਡੀਓ ਦੇ ਨਾਲ ਦੇਖਦੇ ਆਂ ਰੰਗ ਦੇਸ਼ 사우ਦੀ ਅਰਬ ਦੀ ਰਾਜਧਾਨੀ ਰਿਆਦ ਵਿੱਚ ਪਹੁੰਚਾਂਗੇ ਸੋਹਣੀਆਂ ਥਾਮਾਂ ਨੇ ਉਹ ਦੇਖਦੇ ਆਂ ਰਿਆਦ ਦੀਆਂ ਬਿਲਹਾਲਾ 3 400 ਕਿਲੋਮੀਟਰ ਦਾ ਸਫ਼ਰ ਬਾਕੀ ਹੈ ਰਿਆ ਤੱਕ ਦਾ ਸਫ਼ਰ ਦਾ ਰਾਹ ਦਾ ਨਜ਼ਾਰਾ ਲੈਣੀ ਆਪਾਂ ਤੇ ਸਾਊਦੀ ਅਰਬ ਨੇ ਤਰੱਕੀ ਵਾਲੀ ਛੰਡ ਕੱਢੀ ਹੋਈ ਆ ਦੂਰ ਦਰਾਡੇ ਦੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਐ ਵੱਡੇ ਵੱਡੇ ਹੋਟਲ ਸਾਰਾ ਕੁਝ ਬਹੁਤ ਸ਼ਾਨਦਾਰ ਬਣਾਇਆ ਹੋਇਆ ਹੈ ਜਿਹਨੇ ਦੀ ਪਾਉਂਦੇ ਆ ਜਾਨ ਵਧੀਆ ਨਾ ਰੀਪਰ ਲਾਈ ਦਾ ਜਿੱਥੇ ਸੁੱਕੀ ਸੁੱਕੀ ਜਗ੍ਹਾ ਐ ਨਹੀਂ ਜਿਆਦਾ ਰੀਪਰ ਮਾਰ ਕੇ ਪਾਣੀ ਮਾਰ ਲੈਣਾ ਨਾਲ ਪਲੇਟ ਬਲੂਟ ਮਾਰ ਕੇ ਇੱਕ ਸਮੋਸਾ ਕਰ ਲੈਣੇ ਧਰਤੀ ਬੋਲੀ ਆ ਬਾਈ ਆਪਣੀ ਬਹੁ ਪੈਂਦੀ ਆ ਹਨਾ ਇਹ ਇਹ ਨੇ ਹੈ ਪੱਕੀ ਹੈ ਪਰ ਪਾਣੀ ਲਾ ਕੇ ਨਾ ਮਿਕਸਿੰਗ ਕਰਨੀ ਫਿਰ ਉਹ ਚੈੱਕ ਕਰਨਾ ਟੈਸਟਿੰਗ ਟੋਸਟਿੰਗ ਕਰਨੀ ਮੋਇਸਚਰ ਹੋਰ ਬਹੁਤ ਪੰਗੇ ਆ ਜਾਂਦੇ ਠੀਕ ਹੈ ਇਹ ਜਗਾ ਕਿਹੜੀ ਹੈ ਉਮੇਜ਼ਾ ਇਹ ਭਾਈ ਉਨੇਜਾ ਕੀ ਉਨੇਜਾ ਬਰੇਦਾ ਤੋਂ ਜਦੋਂ ਰਿਆਦ ਨੂੰ ਜਾਂਦੇ ਆ ਤਾਂ ਰਾਹ ਦੇ ਵਿੱਚ ਇਹ ਜਗਾ ਆਉਂਦੀ ਹੈ ਇਹਦਾ ਨਾਮ ਹੈ ਉਨੇਜਾ ਜਿੱਥੇ ਕਿਤੇ ਤੱਕ ਨਿਗਾ ਮਾਰਦੇ ਆ ਸਾਰੇ ਕਿਤੇ ਖਾਲੀ ਪਿਆ ਤੇ ਦੂਰ ਕੋਈ ਘਰ ਬਣੇ ਦਿਸਦੇ ਆ 사ウਦੀ ਅਰਬ ਤਰੱਕੀ ਕਰੀ ਜਾਂਦਾ ਸੜਕਾ ਸੁੜਕਾ ਬਣਾਈ ਜਾਂਦਾ ਤੇ ਇਹੋ ਜਿਹੇ ਸੜਕਾ ਬਣਾਈ ਜਾਂਦੇ ਆਪਣੇ ਪੰਜਾਬ ਦੇ ਬਾਈ ਵੀਰੇ ਕੀ ਹਾਲ ਚਾਲ ਕੀ ਨਾ ਬਾਈ ਦਾ? ਬਾਈ ਗੁਰਚਰਨ ਸਿੰਘ ਆ ਜੀ। ਗੁਰਚਰਨ ਸਿੰਘ ਗੁਰਚਰਨ ਕਿੱਥੋਂ ਵੀਰੇ ਪੰਜਾਬੋਂ? ਮੈਂ ਪੰਜਾਬ ਆ ਜੀ ਗੜਸ਼ੰਕਰ ਤੋਂ ਆ ਜੀ। ਗੜਸ਼ੰਕਰ ਤੋਂ ਆ। ਖਸ਼ਿਆਰਪੁਰ ਡਿਸਟ੍ਰਿਕਟ ਆ ਜੀ। ਖਸ਼ਿਆਰਪੁਰ ਜ਼ਿਲ੍ਹਾ ਤੇ ਇੱਥੇ ਸੜਕਾਂ ਬਣਾਉਂਦੇ ਆ ਆ ਇਹਨੂੰ ਇਹਨੂੰ ਮਸ਼ੀਨ ਨੂੰ ਕੀ ਕਹਿੰਦੇ ਵੀਰੇ? ਇਹਨੂੰ ਭਾਈ ਗਰੇਡਰ ਥਾਦੇ ਵੀਰੇ। ਗਰੇਡਰ ਨਾਲੇ ਵਾਹੀ ਜਾਂਦੇ ਆ ਉਹ ਪਾਕਿਸਤਾਨ ਵਾਲੇ ਵੀਰੇ ਪਾਣੀ ਛੜਕੀ ਜਾਂਦੇ ਆ। ਥਾਂ ਪੱਕਾ ਕਰੀ ਜਾਂਦੇ ਆ। ਠੀਕ ਆ ਬਾਈ ਜੀ। ਇਹ ਅਸਲ ਦੇ ਵਿੱਚ ਵੀਰ ਕ੍ਰਿਕਟ ਖੇਡਦਾ ਤੇ ਇਹ ਇਨਾਂ ਬਾਈਆਂ ਨਾਲ ਹੁੰਦਾ ਆਪਣੇ ਕਬੈਤ ਵਾਲੇ ਵੀਰਾਂ ਨਾਲ। ਸਾਰੇ ਕਰੈਕਟਰ ਇਕੱਠੇ ਹੋਏ ਆ ਮਿੱਤਰਵੇਲੀ ਸਾਲ ਬਾਅਦ ਕਹਿੰਦੇ ਵੀ ਵਾਵਾ ਜਰਵਾ ਮਿਲਿਆ ਤੁਸੀਂ ਵੀ ਸਾਲ ਬਾਅਦ ਮਿਲਿਆ ਚਾਰ ਸਾਲ ਨਹੀਂ ਚਾਰ ਨਹੀਂ ਲੋਕਡਾਊਨ ਤੋਂ ਪਹਿਲਾਂ ਤਾਂ 3 ਸਾਲ ਉੱਥੇ ਅੰਡੀਆਂ ਤੇ ਸਾਲ ਹੈ ਕਿਆ ਬਾਤ ਹੈ ਚਾਰ ਸਾਲ ਹੈ ਹਾਂ ਬਾਈ ਤੋਂ ਵੱਡੀ ਬਹੁਤ ਲੰਮੀ ਚੌੜੀ ਗੱਲ ਬਾਤ ਹੈ ਸਾਊਦੀ ਦਾ ਇਹ 65 ਨੰਬਰ ਰੋਡ ਆ ਰਿਆਦ ਤੋਂ ਹੇਲ ਵੱਲ ਨੂੰ ਜਾਂਦਾ ਇਹ ਜਾਂ ਕਹਿ ਲਈਏ ਰਿਆਦ ਤੋਂ ਜਾਰਡਨ ਵੱਲ ਨੂੰ ਜਾਂਦਾ ਇਹ ਸੜਕ ਦੀ ਸਪੀਡ 140 ਦੀ ਆ 140 ਤੋਂ ਆਪਾਂ ਗੱਡੀ ਨੂੰ ਵਧਾ ਨਹੀਂ ਸਕਦੇ ਤੇ ਇਹ ਗੱਡੀਆਂ ਦਾ ਕ੍ਰੂਜ਼ ਸੈੱਟ ਕਰਕੇ ਤੇ ਬੰਦਾ 140 ਤੇ ਖਿੱਚ ਲੈਂਦਾ ਬਿਲਕੁਲ 140 ਤੇ ਜਾਂਦੀ ਹੈ ਗੱਡੀ ਇਸ ਵੇਲੇ ਤੇ ਇਹ ਗੱਡੀ ਦੇ ਜਿਹੜੇ ਸੈਂਸਰ ਨੇ ਜਿਵੇਂ ਮੰਨ ਲਓ ਆ ਦੋ ਲੇਨ ਬਣੇ ਲੇਨ ਬਣੀ ਹੋਈ ਆ ਪੂਰੀ ਜੇ ਬੰਦਾ ਸਟੀਅਰਿੰਗ ਛੱਡ ਵੀ ਦੇਵੇ ਤਾਂ ਗੱਡੀ ਨੇ ਆਪਣੇ ਆਪ ਉਹਨੂੰ ਚਲਾਈ ਜਾਣਾ ਮਤਲਬ ਇਹਨੂੰ ਡਿਟੈਕਟ ਕਰ ਲੈਂਦੀ ਹੈ ਸੈਂਸਰ ਤੇ ਲੇਨ ਦੇ ਵਿੱਚ ਜਾਂਦੀ ਹੈ ਤੇ ਜੇ ਲੇਨ ਤੋਂ ਬਾਹਰ ਜਾਣ ਵੀ ਲੱਗੇ ਤਾਂ ਉੱਥੇ ਆ ਜਾਂਦਾ ਹੁੰਦਾ ਵੀ ਤੁਸੀਂ ਭਾਈ ਸਟੀering ਵੀਲ ਨੂੰ ਫੜੋ ਹੋਰ ਬਹੁਤ ਸਾਰੇ ਆਪਸ਼ਨ ਹੈ ਗੱਡੀ ਦੇ ਵਿੱਚ ਜਿਵੇਂ ਜੇ ਠੰਡ ਬਾਰ ਆ ਤਾਂ ਸਟੀering ਵੀਲ ਨੂੰ ਨਿੱਗਾ ਕਰ ਦਿੰਦੀ ਆ ਸਵੀਟਾਂ ਨੂੰ ਨਿੱਗਾ ਕਰ ਦਿੰਦੀ ਆ ਹੋਰ ਕੀ ਕੀ ਸੀ ਆਪਾਂ ਕਰਦੇ ਸਤਿੰਦਰ ਆ ਭਾਈ 360 ਕੈਮਰੇ 360 ਦੇ ਸਾਰੇ ਪਾਸੇ ਕੈਮਰੇ ਨੇ ਅੱਗੇ ਪਿੱਛੇ ਬੈਕ ਥਿਊ ਵੀ ਦਿਖਾਉਗੀ ਸਾਈਡ ਵੀਊ ਵੀ ਦਿਖਾਉਗੀ ਹਾਂ ਕਿਸੇ ਕਹਾਂ ਦੀ ਫਰੰਟ 뷰 ਦਿਖਾਉਗੀ ਅਜਾ ਫਰੰਟ 뷰 ਆ ਫਰੰਟ 뷰 ਹੋ ਗਿਆ ਠੀਕ ਹੈ ਜਿਆ ਸਾਈਡ 뷰 ਹੋ ਗਿਆ ਸਾਈਡ 뷰 ਉਹਨਾਂ ਸਾਈਡਾਂ ਦਾ ਆ ਇਧਰਲੀ ਸਾਈਡ yellow line ਦਾ ਦਿਖਾ ਰਿਹਾ ਆ ਟਾਪ 뷰 ਨਹੀਂ ਟਾਪ ਨਹੀਂ ਬੈਕ ਆਉਣਾ ਭਾਈ ਇੱਕ ਬੈਕ 뷰 ਆ ਦੇਖੋ ਸਾਈਡ ਹਾਂ ਆ ਫਰੰਟ 뷰 ਆ ਗਿਆ ਇਹ ਤੋਂ ਬਿਨਾਂ ਦੇ ਗੇਅਰ ਆ ਇਹ ਆ ਗੇਅਰ ਨੇ ਹਾਂ ਜੀ ਆ ਗੇਅਰ ਆ ਰਿਵਰਸ ਜਸਟ ਬਟਨ ਹੈ ਇੱਕ ਬਟਨ ਬਟਨ ਮਤਲਬ ਲੀਵਰ ਉੱਪਰ ਕੋਈ ਨਹੀਂ ਹਾਂ ਇਹ ਗੱਡੀ ਤੇ ਸਫਰ ਕਰੀ ਜਾਂਦੇ ਆ ਅਸੀਂ ਭਾਰੀ ਬਹੁਤ ਹੈ ਜੰਮ ਕੇ ਚੱਲਦੀ 140 ਦੇ ਵੀ ਨੂੰ ਪਤਾ ਲੱਗਦਾ ਸਪੀਡ ਕੈਮਰੇ ਵੱਲ ਦੇ ਉਹਦੇ ਵੱਲ ਦੇਖ ਕੇ ਮੀਟਰ ਵੱਲ ਦੇਖ ਕੇ ਪਤਾ ਲੱਗਦੀ ਆ ਤੇ ਗੱਡੀ ਦਾ ਸਾਡਾ ਇਹ ਹਾਲਚਾਲ ਆ ਵੀ 3-4 ਦਿਨ ਹੋ ਗਏ ਇਸੇ 'ਚ ਘੁੰਮਦੇ ਨੂੰ ਕਾ ਪੂਰਾ ਪਿਆ ਹੋਇਆ ਇਧਰ ਵੀਰ ਸਾਡੇ ਕ੍ਰਿਕਟ ਦੇ ਮੈਚ ਦੇਖੀ ਜਾਂਦੇ ਆ ਨਿਰਮਲ ਸਿੰਘ ਨਿੰਮਾ ਬੜੀ ਮਿਹਰਬਾਨੀ ਹੋਵਗੀ ਜੇ ਬਣਾਏ ਕਿੰਨੇ ਹੋਰ ਦੱਸ ਜਾ ਰੱਬ ਦੇ ਸਹਾਰੇ ਸਾਨੂੰ ਤੇਰੇ ਵਾਹੇ ਆਪਸਾ ਜੇ ਬਣਾਏ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ ਦੱਸ ਜਾਣੀ ਰੱਬ ਦੇ ਸਹਾਰੇ ਸਾਨੂੰ ਕੀ ਕਰੀਏ ਨਗਰਾ ਤੋਂ ਸਾਊਦੀ ਅਰਬ ਬਾਰੇ ਜਿਹੜਾ ਕੁਝ ਸੁਣਿਆ ਸੀਗਾ ਇਹ ਉਹ ਤੋਂ ਉਲਟ ਨਿਕਲਿਆ ਤਰੱਕੀ ਦੀ ਰਫ਼ਤਾਰ ਇਹਨੇ ਇਹੋ ਜਿਹੀ ਫੜੀ ਹੋਈ ਵੀ ਹੈਰਾਨ ਕੀਤਾ ਇਹਨੇ ਪੂਰਾ ਤੇ ਦੇਸ਼ ਸੋਹਣਾ ਵੀ ਬਹੁਤ ਆ ਆ ਇੱਕ ਇੱਥੋਂ ਦਾ ਵੱਡਾ ਪੈਟਰੋਲ ਪੰਪ ਆ ਇੱਥੇ ਪੈਟਰੋਲ ਪੰਪ ਤੇ ਵੀ ਮਾਲ ਵਾਂਗੂ ਇੰਨਾ ਕੁਝ ਬੜਿਆ ਹੁੰਦਾ ਕੱਪੜੇ ਲੀੜੇ ਦੀਆਂ ਬਹੁਤ ਸਾਰੀਆਂ ਦੁਕਾਨਾਂ ਵੀ ਬੜੀਆਂ ਹੁੰਦੀਆਂ ਤੇ ਤਿੰਨ ਦਾ ਡਰਾਈਵ ਥਰੂ ਬਣੇ ਹੋਏ ਨੇ ਇਹਦੇ ਕਾਫੀ ਕੁਫੀ ਫੜਨ ਵਾਸਤੇ ਐਡੀ ਵੱਡੀ ਗੱਲ ਬਾਤ ਹੈ ਇਹਦੀ ਚੱਲੀ ਜਾਂਦਾ ਨਾ ਹਾਂ ਕਿੰਨੀ ਵਾਰ ਗੱਡੀ ਆ? ਪਤਾ ਨਹੀਂ ਆਪਾਂ ਕਿੰਨੀ ਵਾਰ ਗੱਡੀ ਆਉਣਾ ਆਪਾਂ ਗੱਡੀ ਆ ਪਾਜੀ ਐ ਕਿੱਥੋਂ ਤੁਰੀ ਸੀ ਆਪਾਂ ਬਰਾਦਰ ਤੋਂ ਹੂੰ ਬਰਾਦਰ ਤੋਂ ਸੀ ਇਹ ਤੇ 1 ਘੰਟਾ 15 ਮਿੰਟ ਦੇ ਵਿੱਚ ਜੀ 187 ਕਿਲੋਮੀਟਰ 1 ਘੰਟਾ 15 ਮਿੰਟ ਦੇ ਵਿੱਚ 187 ਕਿਲੋਮੀਟਰ ਮਤਲਬ ਵੀ ਜੀ ਮੈਂ ਕਹਿ ਲਾ ਕਿ ਮੈਂ ਆਪਣੇ ਹਿਸ਼ਾਰਪੁਰ ਤੋਂ ਅੰਮ੍ਰਿਤਾਲੇ ਨੂੰ 1 ਘੰਟਾ 15 ਮਿੰਟ ਤੇ ਇਹਨਾਂ ਦੇਸ਼ਾਂ ਦੇ ਵਿੱਚ ਤੇਜ਼ ਰਫ਼ਤਾਰ ਗੱਡੀ ਚਲਾਉਣਾ ਕੋਈ ਹਵਾ ਬਾਜੀ ਜਾਂ ਫੁਕਰ ਬਾਜੀ ਵਾਲੀ ਗੱਲ ਨਹੀਂ ਹੁੰਦੀ ਇਤੋਂ ਦੀਆਂ ਸੜਕਾਂ ਬਹੁਤ ਤੇਜ਼ ਨੇ ਜੇ 140 ਦੀ ਰਫ਼ਤਾਰ ਲਿਖੀ ਹੈ ਤੇ 140 ਤੇ ਗੱਡੀ ਜਾਊਗੀ ਉੱਥੇ ਕੋਈ ਸਮੱਸਿਆ ਨਹੀਂ ਕਿਉਂਕਿ ਆਪਣੇ ਦੇਸ਼ ਦੇ ਵਿੱਚ ਕੀ ਆ ਟਰੈਕਟਰ ਨੇ ਵੀ ਉੱਥੇ ਚੱਲਣਾ ਰਿਕਸ਼ਾ ਰੇੜੀ ਸਾਰਾ ਕੁਝ ਉਸੇ ਸੜਕ ਤੇ ਜਾਂਦਾ ਇੱਥੇ ਜਿਹੜੀਆਂ ਹੌਲੀ ਚੱਲਣ ਵਾਲੀਆਂ ਗੱਡੀਆਂ ਹੁੰਦੀਆਂ ਨੇ ਜਿਵੇਂ ਮੰਨ ਲੀਏ ਟਰੈਕਟਰ ਮੰਨ ਲੀਏ ਜਾਂ ਮੰਨ ਲੀਏ ਰੋਡ ਰੋਲਰ ਉਹਨਾਂ ਨੂੰ ਹੋਰ ਟਰੱਕਾਂ ਤੇ ਲੋਡ ਕਰਕੇ ਲਜਾਇਆ ਜਾਊਗਾ ਉਹ ਸੜਕ ਦੇ ਉੱਤੇ ਮੂਵ ਨਹੀਂ ਕਰ ਸਕਦੇ ਤੇ ਬਾਕੀ ਸਾਧਨ ਸਾਰੇ ਵੱਡੇ ਆ ਨਿੱਕੀ ਗੱਡੀ 140 ਤੇ ਨਹੀਂ ਚੱਲ ਸਕਦੀ ਇੱਕ ਨਾ ਆਪਣਾ ਮਿੱਤਰ ਮਿਲਿਆ ਸੀ ਪਤਾ ਨਹੀਂ ਕਿਹੜੇ ਦੇਸ਼ 'ਚ ਮਿਲਿਆ ਵੀਰਾ ਉਹ ਉਹ ਰਿਕਵਰੀ ਕਰਦਾ ਸੀ ਜਿਹੜੇ ਐਕਸੀਡੈਂਟ ਗੱਡੀਆਂ ਹੁੰਦੀਆਂ ਸੀ ਉਹਨੇ ਬਾਈ ਨੇ ਗੱਲ ਦੱਸੀ ਸੀ ਕਹਿੰਦਾ ਵੀ ਇਹਨਾਂ ਦੀਆਂ ਗੱਡੀਆਂ ਤੇ ਜਦੋਂ ਵੱਡੀਆਂ ਲੈਂਡ ਕਰੂਜ਼ਰ ਜਾਂ ਹੋ ਜਾ ਕੁਝ ਹੁੰਦਾ ਜਾਂ ਐਕਸੀਡੈਂਟ ਹੁੰਦਾ ਵੀ ਆ ਆ ਬੁਲਬੁਲੇ ਸਾਰੇ ਖੁੱਲ ਜਾਂਦੇ ਆ ਤੇ ਕਹਿੰਦਾ ਕੰਦੂਰਾ ਝਾੜ ਕੇ ਤੇ ਉੱਤਰ ਆਉਂਦੇ ਆ ਕਿ ਕੁਝ ਨਹੀਂ ਹੁੰਦਾ ਇਹਦਾ ਬਾਲ ਵੀ ਵਿੰਗਾ ਨਹੀਂ ਹੁੰਦਾ ਤੇ ਤਾਂ ਕਰਕੇ ਸੜਕਾਂ ਸੇਫ ਆ ਜ ਦਿਨ ਦੇ ਵਿੱਚ ਕੋਈ 1000 ਕਿਲੋਮੀਟਰ 1500 ਕਿਲੋਮੀਟਰ ਬਾਟ ਕੱਢਣੀ ਹੋਵੇ ਤਾਂ 140 ਦੀ ਰਫ਼ਤਾਰ ਚਾਹੀਦੀ ਚਾਹੀਦੀ ਆ ਬਾਕੀ ਸਾਊਦੀ ਅਰਬ ਵੱਡਾ ਦੇਸ਼ ਆ ਇਹਦੇ ਵਿੱਚ ਡੋਮੈਸਟਿਕ 에ਅਰਪੋਰਟ ਵੀ ਬਹੁਤ ਬਣੇ ਹੋਏ ਨੇ ਆਬਾ ਹੇਲ ਜਦਾ ਮੱਤਾਂ ਇੰਟਰਨੈਸ਼ਨਲ ਵੀ ਹੈਗੇ ਆ ਤੇ ਆਪਾਂ ਹਜੇ ਬਾਟ ਕੱਢੀ ਜਾਂਦੇ ਆ ਰਿਆਦ ਜਾਈ ਜਾਂਦੇ ਆ ਰਿਆਦ ਤੋਂ ਅੱਗੇ ਸਿੱਧਾ ਦਮਾਮ ਵੱਲ ਨੂੰ ਜਾਵਾਂ ਜਿਹੜੀ ਗੱਲ ਆਪਾਂ ਕਰੀ ਜਾਂਦੇ ਸੀ ਉਹ ਇਸ ਵੇਲੇ ਆਪਣੇ ਸਕਰੀਨ ਤੇ ਸਾਹਮਣੇ ਆਇਆ ਇਹ ਕੰਬੈਨ ਨਾ ਹਨਾ ਵੀਰੇ ਹਾਂਜੀ ਇਹ ਕੰਬੈਨ ਆ ਕੰਬੈਨ ਸੜਕ ਤੇ ਮੂਵ ਨਹੀਂ ਕਰ ਸਕਦੀ ਇਹਨੂੰ ਐ ਲੋਡ ਕਰਕੇ ਲਜਾਇਆ ਜਾਊਗਾ ਤਾਂ ਕਰਕੇ ਸੜਕ ਤੇ ਸੇਫਟੀ ਵੱਧ ਆਏ ਸਫਰ ਕਰਦੇ ਕਰਦੇ ਆਪਾਂ ਸ਼ਹਿਰ ریاਦ ਦੇ ਬਾਹਰ-ਬਾਰ ਆ ਗਏ ਸ਼ਹਿਰ ریاਦ ਇਧਰਲੇ ਪਾਸੇ ਰਹਿ ਗਿਆ ਆਹ ਸੜਕ ਜਾਂਦੀ ਆ तमाम ਵੱਲ ਨੂੰ तमाम ਇਥੋਂ ਤਕਰੀਬਨ 350 400 ਕਿਲੋਮੀਟਰ ਦਾ ਕਿੜਾ ਤੇ ਬਾਟਾਂ ਵੱਢ ਰਹੇ ਆ ਹਵਾ ਵਗਣੀ ਸ਼ੁਰੂ ਹੋ ਜਾਂਦੀ ਐ ਇਸ ਵੇਲੇ ਜਿਵੇਂ ਜਿਵੇਂ ਸੂਰਜ ਚੜ੍ਹਦਾ ਓਵੇਂ ਹਵਾ ਵਗਣੀ ਜਲਾ ਪੈਂਦੀ ਐ ਤੇ 에어ਪੋਰਟ ਦੇ ਨੇੜੇ ਆਪਾਂ ਆ ਰਿਆਦ ਦਾ 에어ਪੋਰਟ ਐ ਇੱਥੇ ਰਿਆਦ ਦਾ 에어ਪੋਰਟ ਇਹਦੇ ਬਿਲਕੁਲ ਨੇੜੇ ਆ ਤੇ ਇੱਥੋਂ ਜਹਾਜ਼ ਉੱਡੀ ਜਾਂਦੇ ਆ ਲਈ ਜਾਂਦੇ ਆ ਆਪਾਂ ਬਹੁਤ ਦੂਰ ਜਾਣਾ ਹਜੇ तमाम ਹੈ ਨੀਤੇ ਵਧੀਆ ਬਣਾ ਲਿਆ ਇੱਥੇ ਖੁੱਲਾ ਡੁੱਲਾ ਬਣ ਗਿਆ ਭਾਈਨ ਇਹ ਤਾਂ ਸਮਾਨ ਬਹੁਤ ਮਗਰ ਆਪਾਂ ਤਰੀਕੇ ਨਾਲ ਰੱਖਿਆ ਹੈ ਨਸਿਕਾ ਇਹ ਤਾਂ ਪੂਰੇ ਬੈੱਡ 'ਤੇ ਹੀ ਆ ਇਹ ਹਾਂ ਖੁੱਲੀਏ ਆਪਾਂ ਬੰਦਾ ਸੋ ਸਕਦਾ ਤਰੀਕੇ ਨਾਲ ਆਹ ਭਾਈ ਜੀ ਸੁੱਤੇ ਹੀ ਰਹੇ ਕੱਲ ਦੇ ਭਾਈ ਨੇ 5 ਸਟਾਰ ਹੋਟਲ ਉਹ ਕੀਤਾ ਹੈ ਗੱਲ ਨਹੀਂ ਮੈਂ ਤਾਂ ਕਮਰਾ ਲੈ ਲਿਆ ਸੀ ਤੇ ਕੱਢੀ ਸੀ ਸਾਡਾ ਹੁਣ ਇਹ ਤੋਂ ਬਾਅਦ ਵਿਛੜਨ ਦਾ ਟਾਈਮ ਆ ਜਾਣਾ ਦਿਮਾਗ ਤੋਂ ਸਾਡੇ ਰਾਹ ਵੱਖੋ ਵੱਖਰੇ ਹੋ ਜਾਣਗੇ ਤੇ ਆਹ ਸਮਾਨ ਖਿਲਰਿਆ ਹੋਇਆ ਹੁਣ ਇਹਦੀ ਪੈਕਿੰਗ ਕੀਤੀ ਜਾਊਗੀ ਬੰਨਿਆ ਜਾਊਗਾ ਸਾਜੂ ਸਮਾਨ ਨੂੰ ਤਮਾਮ 6 ਵਜੇ 1 ਮਿੰਟ ਆਥਣ ਦਾ ਹਨੇਰਾ ਸ਼ੁਰੂ ਹੋਣਾ ਸ਼ੁਰੂ ਹੋ ਗਿਆ ਤੇ ਇੱਕ ਪੈਟਰੋਲ ਪੰਪ ਤੇ ਖੜੇ ਆ। ਦਮਾਮ ਤੋਂ 100 ਕਿਲੋਮੀਟਰ ਦੂਰ। ਤਮਾਮ ਤਵਜਾ ਚੜਨਾ ਪੰਜਾਬ ਇੰਡੀਆ ਪਹੁੰਚਣਾ। ਸਵੇਰੇ 6 ਵਜੇ ਉਹਨੇ ਦਿੱਲੀ 에ਅਰਪੋਰਟ ਤੇ ਲਾ ਦੇਣਾ। ਤੇ ਇਹ ਵੀਰ ਹੋਣੀ ਫਿਰ ਮੈਨੂੰ ਲਾ ਕੇ ਦਗਾ ਪਵੈਤ ਵੜ ਜਾਣਗੇ। ਤੇ ਸਾਊਦੀ ਅਰਬ ਦਾ ਜਿਹੜਾ ਵੀਜ਼ਾ ਮਿਲਿਆ ਸੀਗਾ ਇਹ ਆਪਾਂ ਨੂੰ ਮਿਲਿਆ ਸੀ 15000 ਰੁਪਏ ਦੇ ਵਿੱਚ। ਤੇ ਇਹਦੇ ਵੀਜ਼ੇ ਉੱਤੇ ਗਾਈਡਲਾਈਨਸ ਲਿਖੀਆਂ ਹੁੰਦੀਆਂ ਨੇ ਵੀ ਤੁਸੀਂ ਦੇਸ਼ ਦੇ ਵਿੱਚ ਰਹਿਣਾ ਤਾਂ ਇੱਥੋਂ ਦੇ ਰੂਲਸ ਫਾਲੋ ਕਰਨੇ ਆ ਜਿਵੇਂ ਕਿ ਸ਼ਰਾਬ ਨਾ ਪੀਣਾ ਕੱਪੜੇ ਪੂਰੇ ਪੋਣੇ ਤੇ ਜਿਵੇਂ ਹੁਣ ਨਮਾਜ਼ ਦਾ ਸਮਾਂ ਨਮਾਜ਼ ਦੇ ਸਮੇਂ ਵੀਰ ਹੁਣੀ ਕਹਿੰਦੇ ਵੀ ਜੇ ਗੀਤ ਲਾਉਣੇ ਆਪਾਂ ਮੋਬਾਈਲਾਂ ਦੇ ਤਾਂ ਉਹਨੂੰ ਵੀ ਮਾੜਾ ਮੰਨਿਆ ਜਾਂਦਾ ਬਸ ਕਿ ਜਦੋਂ ਅੱਗੇ ਰੋਜ਼ੇ ਸ਼ੁਰੂ ਹੋ ਜਾਂਦੇ ਆ ਉਦੋਂ ਇਹ ਚੂੜੀ ਫੋੜ ਕੇ ਸਿੱਜ ਜਾਂਦੀ ਆ ਧਰਮ ਦੇ ਧਰਮ ਨੂੰ ਲੈ ਕੇ ਬਹੁਤ ਖਾਸ ਹਜਿਵੇਂ ਇੱਥੇ ਮਸਜਿਦ ਬਣੀ ਹੋਈ ਆ ਸਾਰੇ ਗੱਡੀਆਂ 'ਚ ਉਤਰੇ ਨੇ ਮਸਜਿਦ ਦੇ ਵਿੱਚ ਪਹੁੰਚ ਗਏ ਨਮਾਜ਼ ਅਦਾ ਕਰੀ ਐ ਤੇ ਇੱਥੋਂ ਤੇਲ ਤੂਲ ਪਵਾਇਆ ਇੱਕ ਵਾਰੀ ਫੇਰ ਚੱਲਦੇ ਆਂ ਗਾਹਾਂ ਨੂੰ ਦਮਾਮ ਕਿੰਗੁਫਾਦ ਇੰਟਰਨੈਸ਼ਨਲ 에어ਪੋਰਟ ਇੱਥੋਂ ਅਸੀਂ ਐਡਵਰਡ ਹੋਵਾਂਗੇ ਇਹ ਵੀਰ ਹੁਣ ਇੱਕ ਵਾਇਤ ਨੂੰ ਜਾਣਗੇ ਤੇ ਮੈਂ ਇੱਥੋਂ ਉੱਡ ਕੇ ਦਿੱਲੀ ਤੇ ਦਿੱਲੀ ਤੋਂ ਪੰਜਾਬ ਮੇਰੇ ਸਾਰੇ ਲੀਡ ਲੱਤੇ ਇਹ ਵੀਰ ਮੈਂ ਚੱਕ ਲੈਣਾ ਇਹ ਇੱਥੋਂ ਇੱਥੋਂ ਰੱਖਿਆ ਜਾਊਗਾ ਸਾਰਾ ਸਮਾਨ ਇਕੱਠਾ ਕਰਕੇ ਅਸੀਂ ਆਹਕਾ ਟੈਚੀ ਚ ਪਾ ਲਿਆ ਕਿਉਂਕਿ ਨਾਗ ਸਿਰਫ ਦੋ ਚੱਕੀ ਚੱਕਣ ਦੇ ਦਿੰਦੇ ਹੁੰਦੇ ਆ ਨਾਲ ਇੱਕ ਚੈੱਕ ਇਨ ਤੇ ਦੂਜਾ ਮੋਢਿਆਂ ਤੇ ਹੈਂਡਬੈਗ ਦਮਾਮ 에어ਪੋਰਟ ਤੇ ਖੜੇ ਆ ਤੇ ਉਹ ਜਿਹੜੇ ਪਿੱਛੇ ਨੰਬਰ ਲਿਖੇ ਆ ਉਹਨਾਂ 'ਚ ਬਹੁਤੀ ਅਰੇਬਿਕ ਲਿਖੀ ਹੋਈ ਆ ਹਾਲਾਂਕਿ ਅੰਗਰੇਜ਼ੀ ਵੀ ਆ ਜਾਂਦੀ ਆ ਪਰ ਪਹਿਲ ਹਮੇਸ਼ਾ ਇਹ ਆਪਦੀ ਬੋਲੀ ਨੂੰ ਦਿੰਦੇ ਆ ਚੰਗਾ ਫਿਰ ਬਾਈ ਜੀ ਸਤਿ ਸ੍ਰੀ ਅਕਾਲ ਸਤਿੰਦਰ ਧੰਨਵਾਦ ਵੀਰੇ ਤੁਹਾਡੇ ਦੋਵੇਂ ਬਾਈਆਂ ਦਾ ਅਸੀਂ ਚਾਰ ਪੰਜ ਦਿਨ ਪਹਿਲਾਂ ਮਿਲੇ ਆ ਤੇ ਅਸੀਂ ਸੌਦੀ ਦੇ ਬਹੁਤ ਗੇੜੇ ਦਿੱਤੇ ਆ ਗੱਡੀ 'ਚ ਪਤਾ ਨਹੀਂ ਕਿੰਨੇ ਕ ਹਜ਼ਾਰ ਕਿਲੋਮੀਟਰ ਸਫ਼ਰ ਅਸੀਂ ਕਰ ਲਿਆ ਤੇ ਮਿਲਦੇ ਆ ਕਿਤੇ ਪੰਜਾਬ ਦੇ ਹੋਰ ਹਿੱਸੇ ਤੇ ਧੰਨਵਾਦ ਤੁਹਾਡਾ ਦੋਵੇਂ ਬਾਈਆਂ ਦਾ ਨਿਰਮਲ ਤੇ ਇਸ ਤੰਤਰ ਠੀਕ ਆ ਬਾਈ ਕਰੈਕਟ ਆ ਲਿਓ ਓਕੇ ਬੋਰਡਿੰਗ ਪਾਸ ਮਿਲਿਆ ਦੇਸ਼ ਚੋਂ ਬਾਹਰ ਨਿਕਲਦੀ ਮੋਹਰ ਲਾਈ ਹਾਂ ਇਥੋਂ ਇੱਕ ਮੈਗਨੇਟ ਖਰੀਦਿਆ ਤੇ ਸਾਹਮਣੇ ਦੋ ਵੀਰ ਖੜੇ ਆ ਇਹ ਬਾਈ 5 ਸਾਲਾਂ ਬਾਅਦ ਇੰਡੀਆ ਚੱਲਿਆ ਦਿਮਾਮ ਰਹਿਂਦਾ ਵੀਰਾ ਇਹ ਦੂਜਾ ਬਾਈ ਕਿੰਨੇ ਚਿਰ ਬਾਅਦ ਚੱਲਿਆ 3 ਮਹੀਨਿਆਂ ਬਾਅਦ ਇਹ ਤਾਂ ਸਸਤਾ ਹੀ ਸੌਦਾ ਕਰ ਚੱਲਿਆ ਵੀਰਾ ਹੋਰ ਬਾਈ ਠੀਕ ਠਾਕ ਹੂੰ ਚੜ੍ਹਦੀ ਕਲਾ ਇਹ ਬਾਈ ਬਟਾਲੇ ਤੋਂ ਤੁਸੀਂ ਹਾਂਜੀ ਤੁਸੀਂ ਤਰਨ ਤਰਨ ਤੋ ਠੀਕ ਆ ਵੀਰੇ ਆ ਜੋ ਆ ਜਾ ਲਬਣ ਖੋਜਣ ਲਈ ਜਿਸ ਕਰੀਏ ਸੜ ਚੱਲ ਰਹੀਆਂ ਹਾਂ ਹਾਂਜੀ ਭਾਈ ਇੰਡੀਗੋ ਸਸਤਾ ਜਾ ਆ ਜਈ ਇਸ ਇਹਨਾਂ ਚੋਂ ਇਹ ਖਵਾਉਂਦੇ ਪੀਉਂਦੇ ਬਚਾਰੇ ਗੱਲਾਂ ਪਾਣੀ ਪੂਣੀ ਪੀਉਂਦੇ ਹੁੰਦੇ ਆ ਪਰ ਲੈ ਸਸਤੇ ਜਾਂਦੇ ਆ ਇਹ ਤੇ ਖੜੇ ਬੈਰ ਇਹਨਾਂ ਦੀ ਟਿਕਟ ਵੀ ਮਿਲ ਜਾਂਦੀ ਆ ਇੱਧਰ ਲੇ ਪਾਸੇ ਸਾਹਮਣੇ ਸਾਡਾ ਸਮਾਨ ਪਿਆ ਆਓ ਟਰਾਲੀਆਂ ਭਰੀਆਂ ਤੇ ਆ ਸਾਡਾ ਹਿਸਾਬ ਪਤਾ ਵਾ ਪਾਸਪੋਰਟ ਹੋਲਡ ਦਿੱਲੀ ਰੇਲਵੇ ਸਟੇਸ਼ਨ ਬਹੁਤ ਭਜਨਸ ਕਰਕੇ ਕਾਲੀ ਕਾਲੀ ਚ ਰੇਲ ਕੋਲੇ ਪਹੁੰਚੇ ਟਾਈਮ ਨਹੀਂ ਸੀ 사우ਦੀ ਅਰਬ ਦੀ ਧਰਤੀ ਤੋਂ ਸ਼ੁਰੂ ਕੀਤਾ ਇਹ ਸਫਰਾ ਇੱਥੇ ਆ ਰਹੇ ਆਪਾਂ ਇਸ ਵੇਲੇ ਦਿੱਲੀ ਦੇ ਦਿੱਲੀ ਕੈਂਟ ਤੇ ਖੜੇ ਆ ਸਾਢੇ 7 ਵਜੇ ਉਥੋਂ 에어ਪੋਰਟ ਤੋਂ ਨਿਕਲੇ 7:40 ਤੇ ਰੇਲ ਚੱਲਣੀ ਸੀ ਮੌਕੇ ਦੀ ਮੌਕੇ ਤੇ ਸਮਾਨ ਫੜਿਆ ਇਮੀਗ੍ਰੇਸ਼ਨ ਕਰਾਈ ਟਿਕਟ ਕਰਾਈ ਰੇਲ ਗੱਡੀ ਦੀ ਟੈਕਸੀ ਚੜੇ 25-30 ਮਿੰਟਾਂ ਚ ਇੱਥੇ ਆਏ ਪਸ 5 ਕਿਲੋਮੀਟਰ ਰੰਦੇ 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 ਆਪਾਂ ਇਸ ਗੱਡੀ 'ਚ ਵੜਦੇ ਹੋਗੇ ਮੌਕੇ ਦੀ ਟਿਕ ਟਿਕ ਲਾਈ ਕਰਾਈ ਸੀ ਤੇ ਆਹ ਡੱਬਾ ਮਿਲਿਆ ਪਹਿਲਾ ਦਰਜਾ ਦੋਂ ਵੀ ਆਹੀ ਕਿਹੇ ਸਫ਼ਰ ਤੋਂ ਮੁੜਦੇ ਆ ਸਭ ਤੋਂ ਵੱਧ ਚਾ ਸਾਡਾ ਇਹ ਜਵਾਨ ਨੂੰ ਹੁੰਦਾ ਇਹਨੇ ਝੋਲੇ ਫਰੋਲਣੇ ਆ ਇਹਦੇ ਚੋਂ ਸਮਾਨ ਕੱਢਣਾ ਤੇ ਨਾਲ ਸਮਾਨ ਦੇ ਸਭ ਤੋਂ ਜ਼ਰੂਰੀ ਹੁੰਦਾ ਇਹਦੇ ਲਈ ਫਰਜ ਮੈਗਨੇਟ ਫਰਜ ਮੈਗਨੇਟ ਲੈ ਲੈਂਦੇ ਆ ਪੁੱਤ ਇਹ ਝੋਲੇ ਜੀ ਖੋਲ ਲੇਗੇ ਤੈਨੂੰ ਫਿਰ ਥਿਆਉਣਗੇ ਇਹਦੇ ਚੋਂ ਹੋਰ ਨਾ ਬੂ ਹਾਲ ਚਾਲ ਕਿਦਾਂ ਠੀਕ ਆ ਜੀ ਲੱਗ ਗਿਆ ਸੀ ਹਾਂ ਜੀ ਦੇਖ ਫਿਰ ਮੇਰੇ ਵੱਲ ਤਾਂ ਦੇਖਾ ਜਦੋਂ ਵੀਡੀਓ ਦੇਖਦਾ ਸੀ ਉਦੋਂ ਮਿਸ ਕਰਦਾ ਸੀ ਲੈ ਖੁੱਲ ਗਿਆ ਕਿਆ ਬਾਤ ਸਾਊਦੀ ਅਰਬੀ ਦੀ ਬੋਲੀ ਕੈਫਾਲ ਸਦੀਕ ਤਮਾਮ ਜ਼ਹਿਨ ਸ਼ੋ ਸ਼ੇ ਮਾਲੂਮ ਅਰਬੀ ਮਾਫੀ ਮਾਲੂਮ ਅਰਬੀ ਅਮੀਰ ਦਾ ਮਤਲਬ ਕੀ ਹੈ ਪੰਜਾਬੀ ਚ ਪੰਜਾਬੀ ਚ ਮਤਲਬ ਇਹ ਜਿਵੇਂ ਆਪਾਂ ਕਹਿੰਦੇ ਨੇ ਕੀ ਹਾਲ ਚਾਲ ਆ ਉਹਨੂੰ ਕਹਿੰਦੇ ਨੇ ਕੈਫਾਲ ਸਦੀ ਆਪਾਂ ਕਹਿੰਦੇ ਨੇ ਮੈਨੂੰ ਥੋੜੀ ਥੋੜੀ ਅੰਗਰੇਜ਼ੀ ਆਉਂਦੀ ਆ ਉਹ ਕਹਿੰਦੇ ਆ ਸ਼ੋ ਸ਼ੇ ਮਾਲੂਮ ਹਰ ਹੋਰ ਹੋਰ ਜੇ ਨਾ ਜੇ ਅਰਬੀ ਨਾ ਆਉਦੀ ਉਹ ਫਿਰ ਕਹ ਦੇਈਦਾ ਮਾਫੀ ਮਾਲੂਮ ਅਰਬੀ ਫੋਰਾ ਬੱਸ ਬੋਤਲ ਇਨੀ ਕਿਉਂ ਦੀ ਮੈਨੂੰ 484 4 ਇੱਕ ਕਹਿ ਦਿੰਦੇ ਹੁੰਦੇ ਆ ਕੈ ਫਾਲਸਦੀਕ तमाम ਜਨ ਅਲਹਮਦੁਲਿਲਾ ਵੀ ਰੱਬ ਦਾ ਸ਼ੁਕਰ ਆ ਫਿਰ ਮਮਨੀ ਨੂੰ ਦੱਸ ਪੀਚਾ ਉਹ ਹੀ ਵੀ ਅਲਹਮਦੁਲਿਲਾ ਨਹੀਂ ਵੀ ਰੱਬ ਦਾ ਸ਼ੁਕਰ ਆ ਹਾਂ ਆਹ ਸੰਤੋਖ ਅਲਹਮਦੁਲਿਲਾ ਹਾਂ ਮਾੜਾ ਜੀ ਮਾੜਾ ਮਾੜਾ ਸੁਣਾਉਂ ਨਹੀਂ ਦੱਸੀ ਚਾਹੀਦਾ ਰਬ ਦਾ ਨਾਲ ਵੀ ਤੂੰ ਵੀਡੀਓ ਸਾਰੀਆਂ ਦੇਖੀਆਂ ਅਸੀਂ ਆ ਪਰ ਥੋੜੀ ਹੀ ਰਹਿ ਗਈ ਸੀ 49 49 ਚਲੋ ਦੇਖਾਂਗੇ ਫਿਰ ਆਪਾਂ ਕੱਥੇ ਬੈਠੇ ਹਨਾ ਬੰਦੇ ਥੋੜੀ ਜਿਹੀ ਰਹਿ ਗਈ ਸੀ ਸਵੇਰ ਕਰ ਆਇਆ ਕਬੂਤਰ ਬੈਠ ਗਿਆ ਉਹ ਕੰਡੇ ਉੱਪਰ ਅੱਖਾਂ ਬੰਦ ਕਰਨ ਲੱਗਿਆ ਉਸ ਹਿੱਲੀ ਚਾਹ ਫਿਰ ਉਸ ਦੀ ਤਰ ਬਿੱਛੋ ਬਿੱਲੀ ਮਸੀ ਆਈ ਕਬੂਤਰ ਫੜਨ ਦੀ ਝੁਕਤ ਬਣਾਏ ਕਬੂਤਰ ਉੱਡਿਆ ਮਾਰ ਉਡਾਰੀ ਬਿੱਲੀ ਮਸੀ ਡੋ ਡੋ ਬਿੱਲੀ ਮਸੀ ਡੋ ਡੋ ਸਾਰੇ ਸਵਾਦ ਦਾ ਮੇਰੇ ਬਾਪੂ ਹੋਗੇ ਤੁਸੀਂ ਹੰ ਤੋੜਾ ਜੀ ਲੱਗੂਗਾ ਬਾਪੂ ਤੋਂ ਲੋ ਆਪਣੇ ਸਫਰਾਂ ਨੂੰ ਦੇਖਣ ਵਾਲੇ ਜਿੰਨੇ ਵੀ ਵੀਰ ਭਰਾ ਭੈਣ ਭਰਾ ਘਰਾਂ ਚ ਬਹਿ ਕੇ ਪਰਿਵਾਰਾਂ ਨਾਲ ਦੇਖਦੇ ਰਹੇ ਆ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਦੇਖਦੇ ਹੋ ਤੁਹਾਡਾ ਹੌਸਲਾ ਵਧਦਾ ਸਾਨੂੰ ਮਿਲਦੇ ਹੋ ਬਾਈ ਜਿੰਨੇ ਵੀ ਵੀਰ ਭਰਾ ਮਿਲੇ ਆ عمان ਚ ਯੂਏਈ ਚ ਕਤਰ ਬਹਿਰੀਨ 사ऊदी ਕੁਵੈਤ ਥੋੜਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਸਫਰ ਤੁਹਾਡੇ ਸਾਰਿਆਂ ਕਰਕੇ ਬਹੁਤ ਸ਼ਾਨਦਾਰ ਰਿਹਾ ਟਰੱਕਾਂ ਵਾਲੇ ਬਾਈ ਦੂਜੇ ਕਿਸੇ ਵੀ ਕੰਮ ਨਾਲ ਜੁੜੇ ਹੋਏ ਵੀਰ ਭਰਾ ਸਾਨੂੰ ਸਾਰੇ ਮਿਲੇ ਆ ਤੇ ਜਿਵੇਂ ਵਿਉਂਤਿਆ ਸੀ ਸਫਰ ਸਾਡਾ ਉਹ ਤੋਂ ਵੀ ਕਿਤੇ ਸੋਹਣਾ ਰਿਹਾ ਹੈ 89 ਡੇਸ 99 ਦਿਨਾਂ ਦੇ ਵਿੱਚ ਇਹ ਸਫਰ ਨੂੰ ਸਾਰਿਆਂ ਨੂੰ ਅਸੀਂ ਨਿਭਾਇਆ ਤੇ 6 ਦੇਸ਼ ਗਲਫ ਦੇ ਉਹ ਆਪਾਂ ਚੰਗੀ ਤਰ੍ਹਾਂ ਦੇਖਿਆ ਹੁਣ ਆਪਾਂ ਅੱਗੇ ਮਿਲਾਂਗੇ ਨਵੇਂ ਸਫਰਾਂ ਤੇ ਨਵੇਂ ਰਾਹਾਂ ਤੇ ਜੁੜੇ ਰਹੋ ਆਪਣੇ ਸਫਰਾਂ ਨਾਲ ਫੇਰ ਮਿਲਦੇ ਆ ਬਾਈ ਜਰੂਰ ਮਾਲਕ ਸੁੱਖ ਰੱਖੇ ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕੋਈ ਹੋਰ ਗੱਲਬਾਤ ਕਹਿਣੀ ਹੈ ਮੈਂ ਵੀ ਬਾਪੂ ਨਾਲ ਟੂਰ ਕਰ ਦੋਣਾ ਤੁਸੀਂ ਵੀ ਕਰਿਆ ਕਰੋ ਬਾਪੂ ਨਾਲ ਹਾਂ ਇਹਨੂੰ ਮੈਂ ਕਮਾਉਂਦਾ ਹੁੰਦਾ ਜਦੋਂ ਸਾਡਾ ਛੁੱਟੀਆਂ ਹੁੰਦੀਆਂ ਹਨ ਨਵਨਤਨ ਤੇ ਉਦੋਂ ਅਸੀਂ ਚਾਈਦਾ ਹੁੰਦਾ ਐਰ ਕੀ ਜੂਨ ਦੀ ਛੁੱਟੀਆਂ ਹੋਣੀਆਂ ਬੱਤੇ ਨੂੰ ਛੁੱਟੀਆਂ ਦੂਰ ਨਹੀਂ ਤੇਰੀਆਂ ਪਰ ਪੇਪਰਾਂ ਤੋਂ ਬਾਅਦ ਜੇ ਲੋਟ ਲੱਗਦੇ ਉਹ ਗੇੜਾ ਘਾਕੇ ਲਿਆਉਣਾ ਕੋ ਦੋ ਥਾਂਾਂ ਤੇ ਓਕੇ ਠੀਕ ਹੈ